ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ। ਸੋ ਅਸੀਂ ਗੱਲ ਕਰ ਰਹੇ ਸੀਗੇ ਕਿ ਇਸ ਵੇਲੇ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਸਬੰਧ ਨੇ, ਉਹ ਖਟਾਸ ਭਰੇ ਕਿਉਂ ਹੋ ਰਹੇ ਨੇ, ਕਿਉਂ ਡੋਨਲਡ ਟਰੰਪ ਬਾਰ-ਬਾਰ ਕੁਝ ਅਜਿਹੀ ਟਿੱਪਣੀ ਕਰਕੇ ਕੈਨੇਡਾ ਨੂੰ ਡਰਾ ਧਮਕਾ ਰਹੇ ਨੇ ਤੇ ਇਸ ਮਾਮਲੇ ਦਾ ਅੰਤ ਕੀ ਹੋਵੇਗਾ। ਇਸ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਜੀ ਜੁੜੇ ਹੋਏ ਨੇ। ਸੰਘਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ The Morning Show ਦੇ ਵਿੱਚ।
ਬਹੁਤ ਬਹੁਤ ਧੰਨਵਾਦ ਸ਼ੈਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ ਜੀ। ਸੰਘਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹੀ ਸਵਾਲ ਹੈ ਕਿ ਜੋ ਇਸ ਵੇਲੇ ਅਸੀਂ ਸਿਆਸਤ ਦੇ ਵਿੱਚ ਦੇਖ ਰਹੇ ਹਾਂ, ਕੀ ਘਮਾਸਾਨ ਇੱਥੇ ਚੱਲੀ ਹੋਈ ਹੈ, ਕੈਨੇਡਾ ਅਮਰੀਕਾ ਦੇ ਸਬੰਧ ਜਿਹੋ ਜਿਹੇ ਹੋ ਰਹੇ ਨੇ, ਅਜਿਹੇ ਦੇ ਵਿੱਚ ਤਾਜਪੋਸ਼ੀ ਦੀ ਤਿਆਰੀ ਵੀ ਹੋ ਰਹੀ ਹੈ ਟਰੰਪ ਸਾਹਿਬ ਦੀ, ਜਿਹਦੀ ਤਿਆਰੀ ਜਿਹੜੀ ਹੈ ਉਹ ਇੱਥੋਂ ਦੇ ਕੈਨੇਡੀਅਨ ਕੈਬਨਿਟ ਮਿਨਿਸਟਰ ਵੀ ਕਰ ਰਹੇ ਨੇ ਤੇ ਡੈਨੀਅਲ ਸਮਿਥ ਹੋਣਾਂ ਨੇ ਵੀ ਆਪਣੀ ਟਿਕਟ ਟੁਕਟ ਬੁੱਕ ਕਰ ਲਈ ਹੈ, ਉਹ ਵੀ ਤਿਆਰੀ ਕਰ ਰਹੇ ਨੇ। ਡੈਨੀਅਲ ਸਮਿਥ ਦੀ ਤਿਆਰੀ ਕੀ ਕੀ ਹੈ? ਉੱਥੇ ਟਰੰਪ ਸਾਹਿਬ ਦੇ ਨਾਲ ਜਾ ਕੇ ਕੋਈ ਗੱਲਬਾਤ ਦਾ, ਦਾ ਕੋਈ ਵਿਚਾਰ ਉਹਨਾਂ ਵੱਲੋਂ ਕੀਤਾ ਜਾ ਰਿਹਾ?
ਸ਼ੈਰੀ, ਇਦਾਂ ਦੇਖੋ, ਜਿਸ ਦਿਨ ਦੇ ਡੋਨਲਡ ਟਰੰਪ ਹੋਰੀ ਹਜੇ ਇਲੈਕਟ ਪ੍ਰੈਜ਼ੀਡੈਂਟ ਆ, ਉਦਾਂ ਤਾਂ ਬਾਈਡਨ ਹੋਰੀ ਹਜੇ ਹੈ ਨੇ, ਔਰ ਉਹਨਾਂ ਨੇ ਜਿਹੜਾ ਇੱਕ ਆਉਂਦਿਆਂ ਹੀ ਬਿਆਨ ਦੇ ਦਿੱਤਾ, ਉਹਦੇ ਤੋਂ ਤੁਸੀਂ ਇਹ ਦੇਖੋ ਵੀ ਦੁਨੀਆ ਦਾ ਧਿਆਨ ਕਿੱਧਰ ਨੂੰ ਚਲਾ ਗਿਆ। ਕੀ ਜਦੋਂ ਇਲੈਕਸ਼ਨ ਕੈਂਪੇਨ ਚੱਲ ਰਹੀ ਸੀ, ਉਸ ਵੇਲੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਮੈਂ ਆਹ ਕਰ ਦਿਆਂਗਾ? ਉਹਨੇ ਸਿਰਫ ਇੱਕ ਜਿਹੜੀ ਨਾ ਹੁਣ ਜਿਸ ਤਰ੍ਹਾਂ ਦੀ ਉਹਨਾਂ ਨੇ ਗੱਲ ਕਹੀ ਔਰ ਬਾਰ-ਬਾਰ ਕੈਨੇਡਾ ਦਾ ਮਜ਼ਾਕ ਉਡਾਇਆ ਜਾ ਰਿਹਾ, ਸਾਡੇ ਪ੍ਰਧਾਨ ਮੰਤਰੀ ਦਾ ਮਜ਼ਾਕ ਬਣਾਇਆ ਜਾ ਰਿਹਾ ਉਹਦੇ ਵੱਲੋਂ, ਜਾਂ ਈਲਨ ਮਸਕ ਜਿਹੜਾ ਉਹਦਾ ਰਾਈਟ ਹੈਂਡ ਇਸ ਵੇਲੇ ਗਿਣਿਆ ਜਾ ਰਿਹਾ ਬੰਦਾ, ਉਹਦੇ ਵੱਲੋਂ ਸੋਸ਼ਲ ਮੀਡੀਆ ਤੇ ਆ ਕੇ ਕੁਝ ਜਿਹੜੀਆਂ ਇਸ ਤਰ੍ਹਾਂ ਦੀਆਂ ਘਟੀਆ ਜਿਹੀਆਂ ਗੱਲਾਂ ਲਿਖੀਆਂ ਜਾ ਰਹੀਆਂ, ਉਹਦੇ ਨਾਲ ਕੀ ਹੋ ਰਿਹਾ ਜੀ? ਪਹਿਲੀ ਗੱਲ ਤਾਂ ਇਹ ਹੈ ਵੀ ਇਹਨਾਂ ਬੰਦਿਆਂ ਬਾਰੇ ਵੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਦਰਅਸਲ ਇਹ ਕਿਸ ਮਿਆਰ ਦੇ ਲੋਕ ਨੇ ਔਰ ਵਾਕਈ ਇਹ ਦੁਨੀਆ ਦਾ ਭਲਾ ਚਾਹੁੰਦੇ ਆ ਕਿ ਆਪਣਾ ਭਲਾ ਚਾਹੁੰਦੇ ਆ।
ਹੂੰ
ਅੱਛਾ, ਹੁਣ ਮੈਂ ਦੂਸਰੀ ਗੱਲ ਕਰਦੇ, ਜਦੋਂ ਹੁਣ ਦੇਖੋ ਕੈਨੇਡਾ ਬਾਰੇ ਇਹਨਾਂ ਨੇ ਜਦੋਂ ਦੀ ਗੱਲ ਕੀਤੀ ਵੀ ਮੈਂ ਪੱਚੀ ਪਰਸੈਂਟ ਜਿਹੜਾ ਆ ਟੈਰਿਫ ਲਾ ਦੇਣਾ, ਔਰ ਉਦੋਂ ਪਹਿਲਾਂ ਕਦੇ ਸੌ ਬਿਲੀਅਨ, ਕਦੇ ਦੋ ਸੌ ਬਿਲੀਅਨ ਉਹ ਕਹਿ ਦਿੰਦੇ ਆ ਵੀ ਲਓ ਜੀ ਕੈਨੇਡਾ ਜਿਹੜਾ ਉਹ ਸਾਨੂੰ ਚੂਨਾ ਲਾ ਰਿਹਾ ਇੰਨੇ ਪੈਸਿਆਂ ਦਾ ਜਿਹੜਾ ਹਰ ਸਾਲ ਦੇ ਵਿੱਚ।
ਹੂੰ
ਅੱਛਾ, ਹੁਣ ਉਹ ਸੋਚਣ ਵਾਲੀ ਗੱਲ ਤਾਂ ਇਹ ਹੈ ਜੀ ਵੀ ਕੀ ਅਮਰੀਕਾ ਦੇ ਜਿਹੜੇ ਲੋਕ ਅੱਗੇ ਜਿਨ੍ਹਾਂ ਨੇ ਡੀਲਸ ਕੀਤੀਆਂ, ਉਹ ਏਡੇ ਪਾਗਲ ਸੀਗੇ ਵੀ ਕੈਨੇਡਾ ਜਿਹੜਾ ਉਹਨਾਂ ਨੂੰ ਇੰਨੇ ਪੈਸਿਆਂ ਦਾ ਚੂਨਾ ਲਾਈ ਜਾ ਰਿਹਾ? ਸੋਚਣ ਵਾਲੀ ਗੱਲ ਆ ਵੀ ਡੋਨਲਡ ਟਰੰਪ ਹੋਰੀ ਉੱਠੇ ਔਰ ਉਹਨਾਂ ਨੇ ਇੱਕ ਰਾਤ ਨੂੰ ਇਹ ਕਹਿ ਦਿੱਤਾ ਜੀ ਸਾਨੂੰ ਆਹ ਘਾਟਾ ਪੈ ਰਿਹਾ। ਅੱਛਾ, ਹੁਣ ਦੂਸਰੀ ਗੱਲ ਇਹ ਆ ਗਈ ਵੀ ਡੋਨਲਡ ਟਰੰਪ ਹੋਰਾਂ ਦੇ ਕਹਿਣ ਦੇ ਨਾਲ ਜਿਹੜੇ ਸਾਡੇ, ਇੱਕ ਤਾਂ ਚਲੋ ਸਾਨੂੰ ਪਤਾ ਵੀ ਇੱਥੇ ਸਾਡੇ ਪੋਲੀਟੀਕਲ ਜਿਹੜੀ ਗੱਲਬਾਤ ਆ ਉਹ ਥੋੜੀ ਜਿਹੀ ਵਿਗੜੀ ਹੋਈ ਆ। ਉਹਦਾ ਕਾਰਨ ਆਪਾਂ ਸਾਰਿਆਂ ਨੂੰ ਪਤਾ ਵੀ ਜਿਸ ਦਿਨ ਤੋਂ ਪ੍ਰਧਾਨ ਮੰਤਰੀ ਜਸਟਨ ਟਰੂਡੋ ਹੋਰਾਂ ਕਿਹਾ ਵੀ ਮੈਂ ਅਸਤੀਫਾ ਦੇ ਦਿਆਂਗਾ ਔਰ ਪਾਰਟੀ ਜਿਹੜੀ ਆ ਉਹ ਨਵਾਂ ਲੀਡਰ ਚੁਣ ਲਵੇ, ਔਰ ਪਰ ਹੈ ਤਾਂ ਹਜੇ ਹਾਲ ਦੀ ਘੜੀ ਉਹੀ ਪ੍ਰਾਈਮ ਮਿਨਿਸਟਰ ਨੇ।
ਸੋ ਇਹਨੂੰ ਡੋਨਲਡ ਟਰੰਪ ਨੂੰ ਲੱਗਾ ਵੀ ਇਹ ਇਸ ਵੇਲੇ ਮੌਕਾ ਆ ਉਹਦੇ ਕੋਲ ਔਰ ਇਹ ਇੱਕ ਕਿਸਮ ਦੀ ਇੱਥੇ ਇਸ ਤਰ੍ਹਾਂ ਝਪਟ ਜੀ ਜਿਹੜੀ ਆ ਮਾਰੀ ਜਾਵੇ, ਦਬਕਾਏ ਜਾਣ ਲੋਕ। ਹੁਣ ਕੱਲੇ ਕੱਲੇ ਪ੍ਰੀਮੀਅਰ ਜਿਹੜੇ ਹੈਗੇ ਆ ਜੀ, ਚਾਹੇ ਉਹ ਨਿਊਫਨਲੈਂਡ ਦੇ ਨੇ, ਚਾਹੇ ਕਿਸੇ ਹੋਰ ਉਧਰੋਂ ਈਸਟਰਨ ਸੂਬਿਆਂ ਦੇ, ਉਧਰੋਂ ਫੋਰਡ ਹੋਰੀ ਨੇ ontario ਤੋਂ, ਉਹਨਾਂ ਸਾਰਿਆਂ ਨੇ ਬਿਆਨ ਡਟ ਕੇ ਦਿੱਤੇ ਆ ਜੀ ਭਈ ਇਹ ਕੋਈ ਜਿਹੜਾ ਕੈਨੇਡਾ ਇਹ ਸੇਲ ਤੇ ਨਹੀਂ ਲੱਗਾ ਵੀ ਡੋਨਲਡ ਟਰੰਪ ਰਾਤੋਂ ਰਾਤ ਆ ਕੇ ਤੈਨੂੰ ਖਰੀਦ ਲਏਗਾ। ਡੈਨੀਅਲ ਸਮਿਥ ਹੋਰਾਂ ਦੀ ਜਿਹੜੀ ਅਪਰੋਚ ਆ, ਉਹ ਕਹਿੰਦੇ ਆ ਵੀ ਅਸੀਂ ਡਿਪਲੋਮੈਟਿਕ ਅਪਰੋਚ ਲੈਣੀ ਆ ਇਸ ਗੱਲ ਦੇ ਲਈ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜੇ ਅਲਬਰਟਾ ਦਾ ਬਹੁਤ ਸਾਰਾ ਟ੍ਰੇਡ ਜਿਹੜਾ ਆ ਉਹ ਆਇਲ ਤੇ ਗੈਸ ਆ ਔਰ ਉਹ ਅਮਰੀਕਾ ਨੂੰ ਜਾਂਦਾ ਮੈਜੋਰਿਟੀ ਦੇ ਵਿੱਚ। ਠੀਕ ਆ, ਜਿੱਥੇ ਅਲਬਰਟਾ ਨੂੰ ਉਸ ਗੱਲ ਦਾ ਫਾਇਦਾ ਹੁੰਦਾ, ਉੱਥੇ ਫਾਇਦਾ ਅਮਰੀਕਨਜ਼ ਨੂੰ ਵੀ ਹੁੰਦਾ। ਇੱਕ ਗੱਲ ਇਹ ਹੈ ਜੀ ਭਈ ਮਿਡਲ ਈਸਟ ਦੇ ਜਿਹੜੇ ਜਿੱਥੋਂ ਇਹਨਾਂ ਨੂੰ ਗੈਸ ਆਉਂਦੀ ਆ ਪਹਿਲਾਂ, ਹੋਰ ਜਿਹੜੇ ਨੰਬਰ ਵਨ ਕੰਟਰੀਜ਼ ਹੈਗੇ ਆ, ਉੱਥੇ ਪਹਿਲਾਂ ਇਨਸਟੇਬਿਲਿਟੀ ਹੋਇਆ ਕਰਦੀ ਸੀ ਵੀ ਕਿਤੇ ਉਹ ਐਮਬਾਰਗੋ ਵਾਂਗ ਕਿਤੇ ਕੋਈ ਹੋਰ ਨਾ ਹੋ ਜਾਏ ਗੱਲ, ਕਿਤੇ ਲੜਾਈ ਨਾ ਲੱਗ ਜਾਏ, ਤੇਲ ਆਊਗਾ ਕਿ ਨਹੀਂ ਆਊਗਾ, ਉਹ ਅਨਸਰਟਨਟੀ ਸੀਗੀ। ਇਹਨਾਂ ਨੂੰ ਇੱਕ ਭਰੋਸੇਯੋਗ ਮਤਲਬ ਜਿਹੜਾ ਰਿਸੋਰਸ ਇੱਥੋਂ ਜਾ ਰਿਹਾ ਸੀਗਾ, ਇੰਨਿਆਂ ਸਾਲਾਂ ਤੋਂ ਜਾ ਰਿਹਾ, ਇਹਨਾਂ ਦੀਆਂ ਹੀ ਕੰਪਨੀਆਂ ਨੇ ਇੱਥੇ ਜਿਹੜੀਆਂ ਪ੍ਰੋਡਿਊਸ ਕਰਦੀਆਂ ਔਰ ਉਹ ਮੁਨਾਫਾ ਵੀ ਉਧਰ ਹੀ ਜਾ ਰਿਹਾ। ਇੱਥੇ ਜੌਬਸ ਠੀਕ ਆ ਕ੍ਰੀਏਟ ਹੋਈਆਂ ਨੇ, ਪਰ ਜਿਹੜਾ ਉਹਦਾ ਵੱਡਾ ਮੁਨਾਫਾ ਉਹ ਕੰਪਨੀਆਂ ਲੈ ਰਹੀਆਂ ਔਰ ਉਹ ਕੰਪਨੀਆਂ ਅਮਰੀਕਨ ਨੇ। ਅੱਛਾ, ਹੁਣ ਡੈਨੀਅਲ ਸਮਿਥ ਹੋਰਾਂ ਦੇ ਮਨ ਦੇ ਵਿੱਚ ਇਹ ਗੱਲ ਆਈ ਆ ਵੀ ਮੈਂ ਉੱਥੇ ਜਾਊਂਗੀ, ਉਹਨਾਂ ਦੇ ਇਨਾਗੁਰੇਸ਼ਨ ਜਿੱਦਣ ਹੋ ਰਹੀ ਆ, ਉਹਨਾਂ ਨੇ ਟਿਕਟਾਂ ਵਗੈਰਾ ਖਰੀਦ ਲਈਆਂ ਨੇ ਜੀ, ਉਹਨਾਂ ਦੇ ਨਾਲ ਡੈਲੀਗੇਸ਼ਨ ਵੀ ਜਾਏਗਾ ਔਰ ਉੱਥੇ ਜਾ ਕੇ ਜਿਹੜੀਆਂ ਜਿੱਥੇ ਉਹ ਇਸ ਜਿਹੜੀ ਉਹ ਆਪਾਂ ਪੰਜਾਬੀ 'ਚ ਕਹਿ ਲਓ ਵੀ ਤਾਜਪੋਸ਼ੀ ਜਾਂ ਜਿੱਥੇ ਇਹਨਾਂ ਨੂੰ ਸਹੁੰ ਚੁਕਾਈ ਜਾਣੀ ਆ, ਕਿਹਾ ਜਾਏਗਾ ਵੀ ਇਹ ਹੁਣ ਰਾਸ਼ਟਰਪਤੀ ਬਣ ਗਿਆ ਆ, ਉਸ ਸੈਰੇਮਨੀ 'ਚ ਹਿੱਸਾ ਲੈਣਗੇ। ਨਾਲ ਦੀ ਨਾਲ ਜਿਹੜੇ ਐਨਰਜੀ ਕੰਪਨੀ ਦੇ ਐਗਜ਼ੈਕਟਿਵਸ ਹੈਗੇ ਨੇ, ਉਹਨਾਂ ਦੇ ਨਾਲ ਉਹਨਾਂ ਦੀਆਂ ਮੀਟਿੰਗਾਂ ਤੈਅ ਹੋ ਰਹੀਆਂ ਨੇ ਡੈਨੀਅਲ ਸਮਿਥ ਹੋਰਾਂ ਦੀਆਂ।
ਜੀ।
ਔਰ ਨਾਲ ਦੀ ਨਾਲ ਕੈਨੇਡਾ ਦੀ ਜਿਹੜੀ ਉੱਥੇ ਐਮਬੈਸੀ ਹੈਗੀ ਆ, ਉੱਥੇ ਵੀ ਕੁਝ ਇਵੈਂਟ ਹੋ ਰਿਹਾ, ਉਹਦੇ ਵਿੱਚ ਵੀ ਹਿੱਸਾ ਲਏਗੀ।
ਹੂੰ
ਉਹਨਾਂ ਦਾ ਮੇਨ ਕੰਸਰਨ ਜਿਸ ਗੱਲੋਂ ਕਹਿੰਦੇ ਆ ਜੀ, ਇੱਕ ਤਾਂ ਹੋ ਗਿਆ ਟ੍ਰੇਡ ਦਾ ਵੀ ਸਾਡਾ ਜਿਹੜੀ ਐਨਰਜੀ ਉਹ ਉਹਨਾਂ ਨੂੰ ਜਾਂਦੀ ਆ, ਔਰ ਅਸੀਂ ਇਹ ਗੱਲ ਉਹਨਾਂ ਨੂੰ ਉਹ ਕਹਿੰਦੇ ਵੀ ਕਵਾਂਗੇ ਵੀ ਭਾਈ ਦੇਖੋ, ਤੁਹਾਨੂੰ ਇੱਕ ਬੜੇ ਰਿਲਾਇਬਲ ਸੋਰਸ ਤੋਂ ਐਨਰਜੀ ਮਿਲ ਰਹੀ ਆ ਬਿਨਾਂ ਕਿਸੇ ਇੰਟਰਪਸ਼ਨ ਤੋਂ। ਅੱਛਾ, ਦੂਸਰੀ ਗੱਲ ਉਹਨਾਂ ਨੇ ਇਹ ਕਹੀ ਆ ਵੀ ਜਿਹੜਾ ਨਾ ਸਾਡੇ ਬਾਰਡਰ ਆ, ਉਹ ਬਾਰਡਰ ਦੇ ਉੱਤੇ ਜਿਹੜੀ ਡੋਨਲਡ ਟਰੰਪ ਨੇ ਗੱਲ ਕਹੀ ਵੀ ਡਰੱਗਸ ਦਾ ਆਉਣਾ ਜਾਣਾ ਜਿਹੜਾ ਵੀ ਉਹ ਮਤਲਬ ਇੱਧਰ ਬੜਾ ਪੋਰਸ ਜਿਹਾ ਤੁਹਾਡਾ ਬਾਰਡਰ ਆ, ਉਹਦੇ ਤੇ ਰੋਕ ਲਾਈ ਜਾਵੇ।
ਉਹਨੂੰ ਡੈਨੀਅਲ ਸਮਿਥ ਨੇ ਹੁਣ ਕੀ ਕੀਤਾ ਜੀ, ਉਨੱਤੀ ਮਿਲੀਅਨ ਡਾਲਰ ਇੱਥੇ ਦਿੱਤਾ ਉਹਨਾਂ ਨੇ। ਉਹ ਕਹਿੰਦੇ ਵੀ ਕੁਝ ਲੋਕ ਜਿਹੜੇ ਸਾਡੇ ਇੱਥੇ ਸ਼ੈਰਫ ਹੈਗੇ ਆ, ਉਹਨਾਂ ਦੀ ਅਗਵਾਈ ਥੱਲੇ ਇੱਕ ਇੰਟਰਡਿਕਟਰੀ ਉਹਨਾਂ ਨੇ ਫੋਰਸ ਜਿਹੜੀ ਆ ਕ੍ਰੀਏਟ ਕੀਤੀ ਆ, ਜਿਹੜੀ ਇਹਨੂੰ ਬਾਰਡਰ ਨੂੰ ਪੈਟਰੋਲ ਕਰੇਗੀ ਤੇ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਉਹ ਕਹਿੰਦੇ ਵੀ ਅਸੀਂ ਨਹੀਂ ਹੋਣ ਦਿੱਤੀ ਜਾਏਗੀ ਵੀ ਕੋਈ ਡਰੱਗਸ ਲੈ ਕੇ, ਚਾਹੇ ਉਹ ਬੀਸੀ ਤੋਂ ਅਲਬਰਟਾ ਜਾ ਰਿਹਾ ਜਾਂ ਇੱਥੋਂ ਲੈ ਕੇ ਅਮਰੀਕਾ ਨੂੰ ਜਾ ਰਿਹਾ। ਉਸ ਗੱਲ ਤੇ ਰੋਕ ਲਾਉਣ ਲਈ ਉਹ ਕਹਿੰਦੇ ਵੀ ਇਹ ਸਾਡੀ ਫੈਡਰਲ ਗਵਰਨਮੈਂਟ ਨੂੰ ਚਾਹੀਦਾ ਸੀਗਾ ਇਹ ਗੱਲਾਂ ਕਰਨੀਆਂ, ਪਰ ਉਹ ਕਹਿੰਦੇ ਹੁਣ ਸਾਨੂੰ ਇਹ ਸਟੈਪ ਇਸ ਕਰਕੇ ਚੱਕਣਾ ਪੈ ਰਿਹਾ ਵੀ ਅਸੀਂ ਨਹੀਂ ਚਾਹੁੰਦੇ ਵੀ ਅਮਰੀਕਾ ਵਾਲਿਆਂ ਕੋਲ ਕੋਈ ਬਹਾਨਾ ਹੋਵੇ ਵੀ ਭਾਈ ਤੁਹਾਡਾ ਬਾਰਡਰ ਜਿਹੜਾ ਆ ਉਹ ਪੋਰਸ ਆ। ਸੋ ਇਸ ਕਰਕੇ ਉਹਨਾਂ ਨੇ ਉਹ ਉਨੱਤੀ ਮਿਲੀਅਨ ਡਾਲਰ ਦੀ ਇਨਵੈਸਟਮੈਂਟ ਵੀ ਕਰ ਰਿਹਾ ਤੇ ਇਹ ਜਿਹੜੇ ਨਵੀਂ ਫੋਰਸ ਜੀ ਸ਼ੈਰਿਫ ਦੇ ਥੱਲੇ ਬਣਾਈ ਜਾ ਰਹੀ ਆ ਤਾਂ ਕਿ ਉਹ ਉਹਨਾਂ ਨੂੰ ਦੱਸ ਸਕੇ ਵੀ ਦੇਖੋ ਅਸੀਂ ਆਹ ਸਟੈਪ ਜਿਹੜੇ ਆ ਚੱਕ ਰਹੇ ਆ। ਅੱਛਾ, ਇਹ ਤਾਂ ਇਹਨਾਂ ਦੀਆਂ ਮੇਨ ਇਹ ਦੋ ਤਿੰਨ ਗੱਲਾਂ ਨੇ ਜਿਨ੍ਹਾਂ ਕਰਕੇ ਉਹ ਉੱਥੇ ਜਾ ਰਹੇ ਆ ਔਰ ਉਹਨਾਂ ਨੂੰ ਲੱਗਦਾ ਵੀ ਸਾਡੇ ਇੱਥੋਂ ਸਮੂਥ ਕੰਮਕਾਰ ਹੁੰਦਾ ਰਹੇਗਾ। ਜੇ ਉਹ ਦੂਸਰੇ ਸੂਬਿਆਂ ਦੇ ਵਿੱਚੋਂ, ਜਿੱਦਾਂ ਹੁਣ ਅੰਟੇਰੀਓ ਹੋ ਗਿਆ, ਅੰਟੇਰੀਓ ਵਾਲਿਆਂ ਨੇ ਕਿਹਾ ਸੀ ਵੀ ਅਸੀਂ ਆਪਣੀ ਜਿਹੜੀ ਪਾਵਰ ਆ ਉਹ ਨਹੀਂ ਦਿਆਂਗੇ, ਪਰ ਰਫੜ ਇਹ ਹੁੰਦਾ ਜੀ ਵੀ ਦੇਖੋ ਅਮਰੀਕਨ ਵੀ ਜਿਹੜੇ ਕੰਜ਼ਿਊਮਰ ਆ, ਅਖੀਰ ਨੂੰ ਇਹ ਸਮਾਨ ਜਿਹੜਾ ਇੱਥੋਂ ਜਾਂਦਾ ਉਹ ਜਾਂਦਾ ਤਾਂ ਅਮਰੀਕਨ ਕੰਜ਼ਿਊਮਰ ਲਈ ਹੈ ਨਾ। ਜੇ ਪੱਚੀ ਪਰਸੈਂਟ ਉਹਦੇ ਤੇ ਉਹਨਾਂ ਨੇ ਡਿਊਟੀ ਲਾ ਦਿੱਤੀ ਡੋਨਲਡ ਟਰੰਪ ਨੇ, ਤਾਂ ਉਹ ਉਹਨਾਂ ਨੂੰ ਮਹਿੰਗਾ ਹੋ ਜਾਊ। ਇੱਕ ਗੱਲ ਤਾਂ ਹੈ ਵੀ ਸਰਟਨਲੀ ਸਾਡਾ ਸਮਾਨ ਜਿਹੜਾ ਇੱਥੋਂ ਘੱਟ ਜਾਵੇਗਾ ਕਿਉਂਕਿ ਉਹ ਮਹਿੰਗਾ ਹੋ ਜਾਣਾ ਤੇ ਸਾਡੇ ਵੀ ਜੌਬਾਂ ਤੇ ਇਫੈਕਟ ਪਏਗਾ, ਪਰ ਨਾਲ ਦੀ ਨਾਲ ਜਿਹੜੇ ਅਮਰੀਕਨ ਲੋਕ ਆ, ਮਹਿੰਗਾਈ ਤਾਂ ਉਹਨਾਂ ਦੀ ਵਧਣੀ ਹੈ ਜੀ, ਪੱਚੀ ਪਰਸੈਂਟ ਉਹਨਾਂ ਨੂੰ ਵੀ ਵਾਧਾ ਹੋਏਗਾ ਔਰ ਉਹ ਜਦੋਂ ਉਹਨਾਂ ਦੇ ਚੁੰਡੀ ਵੱਢੀ ਜਾਣੀ ਆ ਤਾਂ ਫਿਰ ਉਹ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਕਹਿਣਗੇ ਵੀ ਭਾਈ ਇਹ ਕਿੱਦਾਂ ਦੀ ਤੇਰੀ ਪਾਲਿਸੀ ਹੈਗੀ ਆ। ਹਾਂ, ਇਹ ਇੱਕ ਕਿਸਮ ਦੀ ਨਾ ਉਹ ਜਿਵੇਂ ਜਾਰਜ ਡਬਲਿਊ ਬੁਸ਼ ਹੋਰਾਂ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਲੜਾਈ ਵੇਲੇ ਇੱਕ ਗੱਲ ਆਖੀ ਸੀ, ਸ਼ੌਕ ਐਂਡ ਆ, ਉਹ ਉਸੇ ਤਰ੍ਹਾਂ ਦੀ ਇਹਨਾਂ ਨੇ ਵੀ ਇਹ ਸ਼ੁਰੂਆਤ ਇਹੀ ਕੀਤੀ ਆ ਵੀ ਦੇਖੋ ਜੀ ਅਸੀਂ ਪੱਚੀ ਪਰਸੈਂਟ ਜਿਹੜਾ ਟੈਰਿਫ ਲਾ ਦਿਆਂਗੇ, ਉਹਦੇ ਨਾਲ ਹਾਹਾਕਾਰ ਮਚੀ ਆ, ਚਾਹੇ ਯੂਰਪ ਆ, ਇੱਥੇ ਕੈਨੇਡਾ ਆ, ਏਸ਼ੀਆ ਆ, ਸਾਰੇ ਪਾਸੇ ਚੀਨ ਦੇ ਨਾਲ ਆ, ਵੀ ਲਾਲਾ ਲਾਲਾ ਹੋ ਗਈ ਵੀ ਲਓ ਜੀ ਉਹ ਉਹਨਾਂ ਦਾ ਪੱਚੀ ਪਰਸੈਂਟ ਲਾ ਦੇਣੀ ਆ ਡਿਊਟੀ ਤੇ ਪਤਾ ਨਹੀਂ ਕੀ ਹੋ ਜਾਣਾ। ਦੇਖੋ ਦੁਨੀਆ ਪਹਿਲਾਂ ਵੀ ਚੱਲਦੀ ਸੀ, ਦੁਨੀਆ ਗਾਂਹ ਵੀ ਚੱਲਦੀ ਰਹਿਣੀ ਆ, ਪਰ ਜੇ ਲੋਕ ਜਿਹੜੇ ਜੀ ਉਹ ਧੀਰਜ ਨਾਲ ਇਸ ਗੱਲ ਨੂੰ ਕਰਨਗੇ। ਅੱਜ ਜਿਵੇਂ ਆਪਣੇ ਮੀਟਿੰਗ ਹੋ ਰਹੀ ਹੈ ਪ੍ਰਧਾਨ ਮੰਤਰੀ ਦੀ ਰਹਿਨੁਮਾਈ ਥੱਲੇ, ਸਾਰੇ ਜਿਹੜੇ ਪ੍ਰੋਵਿੰਸ ਦੇ ਹੈ ਨੇ ਉਹ ਜਾ ਰਹੇ ਆ, ਉੱਥੇ ਗੱਲਾਂ ਬਾਤਾਂ ਹੋਣਗੀਆਂ, ਦੇਖੋ ਕੀ ਰਿਜ਼ਲਟ ਨਿਕਲਦਾ। ਔਰ ਪ੍ਰਧਾਨ ਮੰਤਰੀ ਨੂੰ ਕਿਹਾ ਜਾ ਰਿਹਾ ਜੀ ਵੀ ਤੁਸੀਂ ਮੋਹਰੇ ਹੋ ਕੇ ਜਿਹੜੀ ਫਾਈਟ ਆ ਉਹ ਤੁਸੀਂ ਲੜੋ, ਐਸੀ ਗੱਲ ਨਹੀਂ, ਕਿਉਂਕਿ ਹਜੇ ਚਲੋ ਉਹ ਜਿੰਨੀ ਦੇਰ ਤੱਕ ਵੀ ਹੈਗੇ ਆ ਤੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਹੋਰੀ ਨੇ, ਤੇ ਆਸ ਕਰਦੇ ਹਾਂ ਕਿ ਉਹ ਇਸ ਗੱਲ ਨੂੰ ਬੜਾ ਵਧੀਆ ਲੈਣਗੇ। ਹੁਣ ਉਹਨਾਂ ਨੇ ਕੱਲ ਜਿਹੜਾ ਇੱਕ ਬਿਆਨ ਦਿੱਤਾ, ਉਸ ਬਿਆਨ ਦੇ ਉੱਤੇ ਫਿਰ ਉਹ ਈਲਨ ਮਸਕ ਹੋਰਾਂ ਨੇ ਪੁੱਠਾ ਜਿਹਾ ਬਿਆਨ ਦਿੱਤਾ। ਉਹ ਫਿਰ ਤਕਲੀਫ ਤਾਂ ਹੁੰਦੀ ਆ ਨਾ ਜਦੋਂ ਕੋਈ ਦੂਸਰਾ ਕਹਿੰਦਾ, ਤਾਂ ਜਦੋਂ ਆਪ ਕਹੋ ਤਾਂ ਫਿਰ ਸਭ ਉਹਨਾਂ ਨੂੰ ਇਦਾਂ ਲੱਗਦਾ ਵੀ ਬਹੁਤ ਹੀ ਵਧੀਆ ਹੈ।
ਸੋ ਇਹ ਤਾਂ ਹੋ ਗਈ ਜੀ ਇਹਨਾਂ ਦੀ ਇਸ ਪੱਖ ਤੋਂ ਡੈਨੀਅਲ ਸਮਿਥ ਹੋਰੀ ਜਿਹੜੇ ਨੇ ਉਹ ਤਾਂ ਜਾ ਰਹੇ ਨੇ ਉੱਥੇ ਉਹਨਾਂ ਦੀ ਤਾਜਪੋਸ਼ੀ ਵੇਲੇ।
ਮਾਹੌਲ ਹੁਣ ਜਿਵੇਂ ਦਾ ਬਣਿਆ ਹੋਇਆ ਇਸ ਵੇਲੇ, ਬੇਸ਼ੱਕ ਕੈਨੇਡਾ ਦੇ ਵਿੱਚ ਵੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ, ਕੈਨੇਡੀਅਨ ਮੰਤਰੀ ਜਿਹੜੇ ਨੇ ਉਹ ਖਾਸ ਤੌਰ ਤੇ ਇਸ ਤੇ ਧਿਆਨ ਦੇ ਰਹੇ ਨੇ ਵੀ ਹੁਣ ਅੱਗੇ ਕਰਨਾ ਕੀ ਹੈ। ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਕਿ ਪਹਿਲਾਂ ਕਦੀ ਇਹੋ ਜਿਹਾ ਸਮਾਂ ਯਾਦ ਆਂਦਾ ਵੀ ਪਹਿਲਾਂ ਵੀ ਕੋਈ ਵੀ ਇਹੋ ਜਿਹਾ ਪ੍ਰੈਜ਼ੀਡੈਂਟ ਆਇਆ ਹੋਵੇ ਜਿਹਨੇ ਕੈਨੇਡਾ ਦੇ ਲਈ ਸਬੰਧ ਜਿਹੜੇ ਇਹੋ ਜਿਹੇ ਬਣਾਏ ਹੋਣ ਜਾਂ ਇਸ ਤਰੀਕੇ ਦੇ ਕੈਨੇਡਾ ਅਮਰੀਕਾ ਦੇ ਜਿਹੜੇ ਨੇ ਸਬੰਧ ਉਹ ਪਹੁੰਚੇ ਹੋਣ, ਵੀ ਗੱਲਬਾਤ ਇੱਥੋਂ ਤੱਕ ਆ ਜਾਵੇ ਵੀ ਟੈਰਿਫਾਂ ਦੇ ਉੱਤੇ ਜਾਂ ਫਿਰ ਇਕਵੰਜਵਾਂ ਜਿਹੜਾ ਸਟੇਟ ਬਣਾਉਣ ਤੱਕ ਦੀਆਂ ਗੱਲਾਂ ਵੀ ਹੋਈਆਂ ਹੋਣ? ਤੇ ਥੋੜੀ ਜਿਹੀ ਪਿਛੋਕੜ ਤੁਹਾਡੇ ਤੋਂ ਜਾਣਨਾ ਚਾਹਾਂਗੇ ਕੈਨੇਡਾ ਅਮਰੀਕਾ ਸਬੰਧਾਂ ਦੀ।
ਸ਼ੈਰੀ ਜੀ, ਇੱਦਾਂ ਆ, ਦੇਖੋ ਅਸੀਂ ਤਾਂ ਮਤਲਬ ਹੁਣ ਇੱਥੇ ਪੰਜਾਹ ਪਚਵੰਜਾ ਸਾਲ ਹੋ ਗਏ ਨੇ, ਕਦੇ ਇੱਦਾਂ ਦੀ ਗੱਲ ਨਹੀਂ ਸੀ ਦੇਖੀ ਵੀ ਅਮਰੀਕਾ ਵਾਲੇ ਕਹਿਣ ਵੀ ਭਾਈ ਇਹ ਸਾਡੀ ਇਕਵੰਜਵੀਂ ਸਟੇਟ ਆ। ਮੈਨੂੰ ਗੱਲ ਯਾਦ ਆਉਂਦੀ ਆ ਜਦੋਂ ਨਾ ਵੀਤਨਾਮ ਦੇ ਵਿੱਚ ਲੜਾਈ ਲੱਗੀ ਹੋਈ ਸੀਗੀ, ਉਸ ਵੇਲੇ ਬਹੁਤ ਸਾਰੇ ਲੋਕ ਜਿਹੜੇ ਆ ਅਮਰੀਕਾ ਤੋਂ ਕੈਨੇਡਾ ਨੂੰ ਆਏ ਸੀਗੇ।
ਹੂੰ
ਉਹ ਇਸ ਕਰਕੇ ਯੰਗ ਬੰਦੇ ਸੀਗੇ ਪਰ ਗਰੀਬ ਪਰਿਵਾਰਾਂ ਦੇ ਸੀਗੇ, ਜਿਹੜੇ ਬੰਦੇ ਫੌਜ ਵਿੱਚ ਨਹੀਂ ਸੀ ਜਾਣਾ ਚਾਹੁੰਦੇ, ਜਾ ਕੇ ਉਹ ਲੜਨਾ ਨਹੀਂ ਸੀ ਚਾਹੁੰਦੇ ਵੀਤਨਾਮ ਦੇ ਵਿੱਚ।
ਜੀ
ਉਹ ਕਹਿੰਦੇ ਵੀ ਇਹ ਲੜਾਈ ਸਾਡੀ ਲੜਾਈ ਨਹੀਂ ਹੈ। ਉਸ ਵਿਰੋਧ ਕਰਕੇ ਉਹ ਲੋਕ ਜਿਹੜੇ ਸੀਗੇ ਅਮਰੀਕਾ ਨੂੰ ਛੱਡ ਕੇ ਤੇ ਕੈਨੇਡਾ ਨੂੰ ਆ ਜਾਂਦੇ ਸੀਗੇ। ਅੱਛਾ, ਕੈਨੇਡਾ ਵਾਲਿਆਂ ਨੇ ਪਹਿਲਾਂ ਉਹਨਾਂ ਨੂੰ ਬਾਹਲੀ ਗੱਲਬਾਤ ਨਹੀਂ ਕੀਤੀ ਔਰ ਇੱਥੇ ਇਹ ਸੋਚ ਚੱਲੀ ਸੀ ਵੀ ਭਾਈ ਇਹਨਾਂ ਨੂੰ ਅਸਾਈਲਮ ਦਈਏ, ਯਾਨੀ ਕਿ ਰਿਫਿਊਜੀ ਦਾ ਸਟੇਟਸ ਦਈਏ ਜਾਂ ਨਾ ਦਈਏ। ਇਹਨਾਂ ਨੂੰ ਇਦਾਂ ਲੱਗਦਾ ਸੀ ਵੀ ਸ਼ਾਇਦ ਅਮਰੀਕਾ ਉਸ ਗੱਲੇ ਗੁੱਸੇ ਹੋਵੇਗਾ ਵੀ ਭਾਈ ਜੇ ਤੁਸੀਂ ਇਹਨਾਂ ਨੂੰ ਇੱਧਰ ਰੱਖਦੇ ਆ ਤਾਂ। ਪਰ ਇੱਥੇ ਫੇਰ ਇਹਨਾਂ ਨੇ ਪਾਲਿਸੀ ਅਪਣਾ ਲਈ ਵੀ ਅਸੀਂ ਉਹਨਾਂ ਨੂੰ ਕੋਈ ਸਵਾਲ ਜਵਾਬ ਨਹੀਂ ਪੁੱਛਣੇ ਬੰਦਿਆਂ ਨੂੰ ਜਿਹੜੇ ਉੱਧਰੋਂ ਆ ਰਹੇ ਆ, ਕਿਉਂਕਿ ਕੈਨੇਡਾ ਆਪ ਨਹੀਂ ਸੀ ਉਹ ਕੋਈ ਵੀ ਪੋਜੀਸ਼ਨ ਲੈਣੀ ਚਾਹੁੰਦਾ ਕਿ ਅਸੀਂ ਉਹਨਾਂ ਦੀ ਲੜਾਈ ਨੂੰ ਸਪੋਰਟ ਕਰਦੇ ਹਾਂ ਵੀਤਨਾਮ ਦੇ ਵਿੱਚ ਜਾਂ ਨਹੀਂ ਕਰਦੇ। ਸੋ ਇਹਨਾਂ ਨੇ ਉਹ ਜਿੰਨੇ ਵੀ ਉੱਥੋਂ ਆਏ ਜੀ ਬੰਦੇ ਉਹਨਾਂ ਨੂੰ ਇੱਥੇ ਪਨਾਹ ਦੇ ਦਿੱਤੀ, ਉਹ ਇੱਥੇ ਆ ਕੇ ਰਹਿਣ ਲੱਗ ਪਏ। ਇਹ ਗੱਲ ਉੱਨੀ ਸੌ ਪੈਂਹਠ ਤੋਂ ਲੈ ਕੇ ਪਝੱਤਰ ਤੱਕ ਦੀਆਂ ਗੱਲਾਂ ਬਾਤਾਂ ਨੇ ਜੀ। ਔਰ ਉਹਦੇ ਵਿੱਚ ਦੱਸਿਆ ਜਾਂਦਾ ਵੀ ਸੱਠ ਸੱਤਰ ਹਜ਼ਾਰ ਬੰਦੇ ਜਿਹੜੇ ਆ ਉਹ ਇੱਥੇ ਕੈਨੇਡਾ 'ਚ ਉਸ ਵੇਲੇ ਆਏ। ਅੱਛਾ, ਉਹਨਾਂ ਦੇ ਆਉਣ ਦੇ ਨਾਲ ਇਹ ਅਮਰੀਕਾ ਦੇ ਵਿੱਚ ਵੀ ਗੱਲ ਚੱਲੀ ਸੀ ਵੀ ਭਾਈ ਇਹ ਸਾਡਾ ਤਾਂ ਸਭ ਤੋਂ ਨੇੜੇ ਦਾ ਐਲਾਈ ਹੈਗਾ ਔਰ ਗੁਆਂਢੀ ਮੁਲਕ ਆ, ਵੀ ਅਸੀਂ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਸਕਦੇ, ਵੀ ਨਾ ਹੀ ਅਸੀਂ ਲੈਣਾ ਆ, ਵੀ ਕਿਉਂਕਿ ਇਹਨਾਂ ਨੇ ਉਹਨਾਂ ਸਾਡੇ ਨੌਜਵਾਨਾਂ ਨੂੰ ਪਨਾਹ ਦਿੱਤੀ ਆ। ਫਿਰ ਕਿਉਂਕਿ ਉਹ ਜਿਹੜੀ ਲੜਾਈ ਸੀਗੀ ਉਹਨਾਂ ਦੇ ਘਰ ਦੇ ਵਿੱਚ ਹੀ ਮਤਲਬ ਅਨਪਾਪੂਲਰ ਹੋਈ ਜਾ ਰਹੀ ਸੀ, ਲੋਕ ਉਹਨਾਂ ਦੇ ਵਿਰੋਧ ਵਿੱਚ ਖੜੇ ਹੋ ਰਹੇ ਸੀ ਵੀ ਇਹ ਲੜਾਈ ਗਲਤ ਹੈ, ਤੁਹਾਨੂੰ ਨਹੀਂ ਲੜਨੀ ਚਾਹੀਦੀ।
ਹੂੰ
ਕਰਨ ਕਰਕੇ ਉਹਨਾਂ ਨੇ ਕੈਨੇਡਾ ਨੂੰ ਕੁਝ ਨਹੀਂ ਜੀ ਕਿਹਾ ਵੀ ਭਾਈ ਤੁਸੀਂ ਕਿਉਂ ਇਹਨਾਂ ਨੂੰ ਇੱਥੇ ਸ਼ਰਨ ਦਿੱਤੀ। ਹਾਲਾਂਕਿ ਜਦੋਂ ਉੱਨੀ ਇਹਨਾਂ ਨੇ ਜਿਮੀ ਕਾਰਟਰ ਹੋਰਾਂ ਨੇ ਉਹਨਾਂ ਨੂੰ ਪੂਰੀ ਪਾਰਡਨ ਦੇ ਦਿੱਤੀ ਲੋਕਾਂ ਨੂੰ, ਤੇ ਲੋਕ ਉਦੋਂ ਬਹੁਤ ਸਾਰੇ ਉਹਦੇ ਚੋਂ ਵਾਪਸ ਵੀ ਚਲੇ ਗਏ, ਪਰ ਬਹੁਤ ਸਾਰੇ ਜਿਨ੍ਹਾਂ ਨੇ ਇੱਥੇ ਕੈਨੇਡਾ ਦੇ ਵਿੱਚ ਆਪਣਾ ਘਰ ਬਣਾ ਲਿਆ ਸੀ ਉਹ ਇੱਥੇ ਹੀ ਰਹਿ ਗਏ, ਉਹ ਗਏ ਨਹੀਂ ਮੁੜ ਕੇ ਅਮਰੀਕਾ ਨੂੰ।
ਹੂੰ ਜੀ
ਸੋ ਇਹ ਦੇਖੋ ਇਸ ਤਰ੍ਹਾਂ ਦੇ ਸੰਬੰਧ ਸੀ। ਫੇਰ ਨਾ ਇੱਕ ਗੱਲ ਮੈਨੂੰ ਯਾਦ ਆਉਂਦੀ ਉੱਨੀ ਸੌ ਉਣਾਸੀ ਦੀ।
ਹੂੰ ਹੂੰ
ਉੱਨੀ ਸੌ ਉਣਾਸੀ ਦੇ ਵਿੱਚ ਈਰਾਨ ਦੇ ਵਿੱਚ ਆਇਆਤੋਲਾ ਖਮੇਨੀ ਹੋਰਾਂ ਦੀ ਸਰਕਾਰ ਬਣੀ, ਜਦੋਂ ਉਹਨਾਂ ਨੇ ਬਾਗਡੋਰ ਆ ਕੇ ਸੰਭਾਲੀ ਆ, ਤੇ ਥੋੜੇ ਦਿਨਾਂ ਬਾਅਦ ਹੀ ਅਮਰੀਕਾ ਦੇ ਜਿਹੜੇ ਅੰਬੈਸੀ ਦੇ ਉੱਥੇ ਬੰਦੇ ਕੰਮ ਕਾਰ ਕਰਦੇ ਸੀ ਜੀ, ਉਹਨਾਂ ਨੂੰ ਬੰਦੀ ਬਣਾ ਲਿਆ ਗਿਆ ਸੀਗਾ, ਹੋਸਟੇਜ ਉਹਨਾਂ ਨੇ ਬਣਾ ਲਿਆ ਸੀਗੇ, ਔਰ ਉਹ ਚਾਰ ਸੌ ਤੇ ਚੁਤਾਲੀ ਦਿਨ ਹੋਸਟੇਜ ਰਹੇ ਜੀ ਉਹ ਬੰਦੇ।
ਜੀ ਹੂੰ ਹੂੰ ਹੂੰ
ਔਰ ਇਹਨਾਂ ਨੂੰ ਉਹਨਾਂ ਬੰਦਿਆਂ ਨੂੰ ਉੱਥੋਂ ਤੁਹਾਨੂੰ ਪਤਾ ਕਿਹਨੇ ਸੇਫ ਸੇਫਲੀ ਕੌਣ ਉੱਥੋਂ ਬਚਾ ਕੇ ਲਿਆਇਆ ਸੀਗਾ? ਕੈਨੇਡਾ ਦੇ ਉਸ ਵੇਲੇ ਦੇ ਜਿਹੜੇ ਐਮਬੈਸਡਰ ਸੀ ਜੀ can tailor, ਉਹਨਾਂ ਨੇ ਇਹ ਮਤਲਬ ਆਪਣੀ ਜਾਨ ਜੋਖਮ ਚ ਪਾ ਕੇ ਜਾਂ ਕੈਨੇਡੀਅਨ ਸਟਾਫ ਹੋਰ ਦੀ ਜਾਨ ਜੋਖਮ ਚ ਪਾ ਕੇ ਉਹਨਾਂ ਲੋਕਾਂ ਨੂੰ ਉੱਥੋਂ ਕੱਢ ਕੇ ਇੱਥੇ ਲੈ ਕੇ ਆਏ ਸੀਗੇ।
ਹੂੰ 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 ਜੀ
ਤੇ ਉਸ ਵੇਲੇ ਅਮਰੀਕਾ ਬੜਾ ਕੈਨੇਡਾ ਦਾ ਧੰਨਵਾਦੀ ਸੀ ਵੀ ਭਾਈ ਦੇਖੋ ਆਹ ਗੱਲ ਹੁੰਦੀ ਆ ਵੀ ਜਿਹੜੇ ਐਲਾਈਜ਼ ਆ ਇੱਕ ਦੂਸਰੇ ਲਈ ਇਸ ਤਰ੍ਹਾਂ ਦਾ ਕੰਮ ਕਾਰ ਕਰਦੇ ਆ। ਵਰਲਡ ਵਾਰ ਵਨ ਦੇ ਵਿੱਚ ਵੀ ਔਰ ਸੈਕੰਡ ਦੇ ਵਿੱਚ ਵੀ ਕੈਨੇਡਾ ਨੇ ਵੱਧ ਚੜ ਕੇ ਹਿੱਸਾ ਪਾਇਆ, ਭਾਵੇਂ ਕੰਟਰੀ ਦੇਖੋ ਜੀ ਫੌਜ ਥੋੜੀ ਸੀਗੀ, ਪਰ ਫੇਰ ਵੀ ਇੱਥੋਂ ਨੌਜਵਾਨ ਜਾ ਕੇ ਉੱਥੇ ਲੜਾਈਆਂ ਦੇ ਵਿੱਚ ਲੜੇ ਆ ਔਰ ਜਾਨਾਂ ਵਾਰੀਆਂ ਨੇ।
ਹੂੰ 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 ਜੀ
ਆਪਾਂ ਦੇਖਦੇ ਆ ਹਰ ਸਾਲ ਉਹ ਦਿਨ ਮਨਾਇਆ ਜਾਂਦਾ। ਅੱਛਾ, ਫੇਰ ਉਹ ਤੋਂ ਬਾਅਦ ਜੀ ਹੁਣ ਨਾਈਨ ਇਲੈਵਨ ਦੀ ਤੁਸੀਂ ਗੱਲ ਸਾਰਿਆਂ ਨੇ ਸੁਣੀ ਆ। ਜਦੋਂ ਨਾਈਨ ਇਲੈਵਨ ਹੁੰਦਾ ਆ ਉਸ ਦਿਨ ਅਮਰੀਕਾ ਵਾਲਿਆਂ ਨੇ ਜੀ ਬਹੁਤ ਸਾਰੀਆਂ ਜਿਹੜੀਆਂ ਫਲਾਈਟਾਂ ਸੀਗੀਆਂ ਉਹ ਬਹੁਤ ਸਾਰੀਆਂ ਕੀ ਸਾਰਾ ਕੁਝ ਹੀ ਉਹਨਾਂ ਨੇ ਬੰਦ ਕਰ ਦਿੱਤਾ ਸੀ ਵੀ ਕੋਈ ਵੀ ਫਲਾਈਟ ਉੱਥੇ ਨਹੀਂ ਆ ਸਕਦੀ ਨਾ ਜਾ ਸਕਦੀ ਆ, ਸਿਵਾਏ ਉਹ ਸਾਊਦੀ ਅਰੇਬੀਆ ਵਾਲਿਆਂ ਦੀ ਫਲਾਈਟ ਇੱਕ ਜਾਰਜ ਬੁਸ਼ ਨੇ ਉੱਥੋਂ ਭੇਜੀ ਸੀ।
ਹੂੰ ਹੂੰ
ਅੱਛਾ, ਬਹੁਤ ਸਾਰੀਆਂ ਫਲਾਈਟਾਂ ਜਿਹੜੀਆਂ ਅਮਰੀਕਾ ਨੂੰ ਆ ਰਹੀਆਂ ਸੀਗੀਆਂ ਇਹਦੇ ਉੱਤੋਂ ਦੀ ਸਮੁੰਦਰ ਦੇ ਉੱਤੇ, ਉਹ ਕਿੱਥੇ ਜਾਂਦੀਆਂ ਜੀ?
ਹੂੰ
ਮੁੜ ਸਕਦੀਆਂ ਨਹੀਂ ਕਿਉਂਕਿ ਉਹਨਾਂ ਕੋਲ ਤੇਲ ਨਹੀਂ ਸੀ ਹੈ। ਔਰ ਉਹ ਫਿਰ ਫਲਾਈਟਾਂ ਪਤਾ ਕਿੱਥੇ ਗਈਆਂ ਸੀਗੀਆਂ?
ਜੀ
ਉਹ ਕੈਨੇਡਾ 'ਚ ਹੀ ਆ ਕੇ ਉਤਰੀਆਂ ਜੀ, ਗੈਂਡਰ ਇੱਕ ਛੋਟਾ ਜਿਹਾ ਟਾਊਨ ਹੈ ਨਿਊਫਾਊਂਡਲੈਂਡ ਦੇ ਵਿੱਚ।
ਹੂੰ
ਉਹਨਾਂ ਲੋਕਾਂ ਨੇ ਇਹ ਫਿਰ ਸਾਰੇ ਅਮਰੀਕਨਾਂ ਨੂੰ ਉੱਥੇ ਸਾਂਭਿਆ। ਇਹ ਹੁਣ ਦੇਖੋ ਚੀਜ਼ਾਂ ਹਰ ਵਾਰੀ ਤੁਹਾਨੂੰ ਦੁਹਰਾਉਣੀਆਂ ਨਹੀਂ ਪੈਂਦੀਆਂ ਵੀ ਨਾ ਕਹਿਣੀਆਂ ਹੀ ਪੈਂਦੀਆਂ ਵੀ ਲੈ ਵੀ ਬਾਰ-ਬਾਰ ਅਸੀਂ ਦੱਸੀਏ ਵੀ ਅਸੀਂ ਆਹ ਕੀਤਾ ਜਾਂ ਉਹ ਕੀਤਾ। ਲੋਕਾਂ ਠੀਕ ਹੈ, ਮਤਲਬ ਐਜ਼ ਏ ਹਿਊਮੈਨਿਟੀ ਅਸੀਂ ਉਹਨਾਂ ਦੀ ਮਦਦ ਕੀਤੀ ਆ ਔਰ ਉਹ ਵੀ ਉਸ ਗੱਲ ਨੂੰ ਐਕਨੋਲਜ ਕਰਦੇ ਨੇ ਲੋਕ। ਪਰ ਡੋਨਲਡ ਟਰੰਪ ਵਰਗਾ ਆ ਕੇ ਇਹ ਕਹੀ ਜਾਵੇ ਵੀ ਇਹ ਤਾਂ ਚੀਜ਼ ਹੀ ਕੁਝ ਨਹੀਂ ਹੈ, ਉੱਥੇ ਨਾ ਜੀ ਫਿਰ ਥੋੜਾ ਜਿਹਾ ਦੁੱਖ ਹੁੰਦਾ ਵੀ ਦੇਖੋ ਕੈਨੇਡਾ ਨੇ ਇਹਨਾਂ ਲਈ ਇੰਨਾ ਕੁਝ ਕੀਤਾ। ਔਰ ਅੱਜ ਵੀ ਜੇ ਉੱਥੋਂ ਦੀਆਂ ਕੀ ਕਹਿੰਦੇ ਆ, ਮੈਨੂੰ ਯਾਦ ਹੈ ਹਜੇ ਤਾਈਂ ਵੀ ਤਿਹੱਤਰ ਦੇ ਵਿੱਚ ਜਦੋਂ ਆਇਲ ਐਮਬਾਰਗੋ ਲੱਗਾ ਤਾਂ ਅਮਰੀਕਾ ਦਾ ਕੀ ਹਾਲ ਹੋ ਰਿਹਾ ਸੀ, ਤੇ ਇੱਥੋਂ ਕੈਨੇਡਾ ਤੋਂ ਫਿਰ ਤੇਲ ਜਾਣਾ ਜਦੋਂ ਸ਼ੁਰੂ ਹੋਇਆ ਤਾਂ ਫਿਰ ਬੜੇ ਖੁਸ਼ ਹੋਏ ਸੀ ਵੀ ਹਾਂ ਜੀ, ਵੀ ਸਾਨੂੰ ਇੱਧਰੋਂ ਸੋਰਸ ਮਿਲ ਗਿਆ ਇੱਕ ਤੇਲ ਦਾ। ਸੋ ਇਸ ਤਰ੍ਹਾਂ ਦੀ ਗੱਲ ਆ। ਡੋਨਲਡ ਟਰੰਪ ਹੋਰਾਂ ਵੀ ਜਿਹੜਾ ਖੁਦ ਆਪ ਉਹ ਡਰਾਫਟ ਡੋਜਰ ਨੇ, ਬਹਾਨੇ ਬਣਾ ਕੇ ਉਹ ਉੱਥੇ ਭਰਤੀ ਨਹੀਂ ਹੋਏ ਫੌਜ ਦੇ ਵਿੱਚ, ਪੜ੍ਹਾਈ ਲਿਖਾਈ ਦਾ ਬਹਾਨਾ ਲਾਤਾ, ਪੈਸਿਆਂ ਕਰਕੇ ਹੋ ਗਿਆ ਜਾਂ ਉਹਨਾਂ ਦੇ ਕਹਿ ਲਓ ਕਨੈਕਸ਼ਨ ਸੀ ਜਿਨ੍ਹਾਂ ਕਰਕੇ ਉਹ ਉਹਦੇ ਵਿੱਚ ਨਹੀਂ ਗਏ ਫੌਜ ਦੇ ਵਿੱਚ, ਔਰ ਅੱਜ ਉਹ ਦੁਨੀਆ ਭਰ ਦੇ ਵਿੱਚ ਸਭ ਤੋਂ ਵੱਡੇ ਨੈਸ਼ਨਲਿਸਟ ਬਣੇ। ਇਦਾਂ ਆਪਾਂ ਪਿਛਲੇ ਦੇਸ਼ ਦੇ ਵਿੱਚ ਵੀ ਝਾਤੀ ਮਾਰ ਲਓ, ਉੱਥੇ ਵੀ ਇਹ ਕੰਮ ਹੀ ਹੋਇਆ। ਜਿਹੜੇ ਬੰਦੇ ਕਦੇ ਜ਼ਿੰਦਗੀ 'ਚ ਉੱਥੋਂ ਸਟੇਟ 'ਚੋਂ ਬੰਦੇ ਨਹੀਂ ਫੌਜ 'ਚ ਜਾਂਦੇ, ਉਹ ਸਟੇਟ ਦੇ ਜਿਹੜੇ ਜੀ ਅੱਜ ਉਹ ਬੰਦੇ ਕਹਿੰਦੇ ਵੀ ਬਾਕੀ ਤਾਂ ਐਵੇਂ ਹੀ ਆ ਲੋਕ ਇੱਥੇ, ਅਸੀਂ ਹੀ ਸਾਰੇ ਨੈਸ਼ਨਲਿਸਟ ਲੋਕ ਆ, ਸਾਡਾ ਹੀ ਦੇਸ਼ ਜਿਹੜਾ ਉਹ ਅਸੀਂ ਸਾਂਭੀ ਬੈਠੇ ਆ। ਔਰ ਉਹ ਉਹਨਾਂ ਨੇ ਦੇਖੋ ਟ੍ਰਿਕ ਹੈ ਜੀ ਜਿਹੜੇ ਟ੍ਰਿਕ ਨਾਲ ਕਰੀ ਬੈਠੇ ਨੇ, ਔਰ ਇੱਥੇ ਵੀ ਡੋਨਲਡ ਟਰੰਪ ਹੋਰੀ ਉਹ ਕੁਝ ਹੀ ਕਰਨ ਨੂੰ ਫਿਰਦੇ ਨੇ।
ਸੰਘਾ ਜੀ, ਜਿਵੇਂ ਪਿਛੋਕੜ ਦੀ ਵੀ ਗੱਲ ਹੋਈ ਹੈ, ਹੁਣ ਯਕੀਨਨ ਇਹ ਪਹਿਲਾਂ ਧਿਆਨ ਦੇਣ ਵਾਲੀ ਲੋੜ ਹੈ ਜਾਂ ਕਹਿ ਸਕਦੇ ਆ ਵੀ ਇੰਤਜ਼ਾਰ ਕਰਨਾ ਪਏਗਾ ਕਿ ਹੁਣ ਜੇ ਤਾਜਪੋਸ਼ੀ ਦਾ ਸਮਾਂ ਨੇੜੇ ਆ ਹੀ ਗਿਆ ਹੈ ਤਾਂ ਜਦੋਂ ਮਿਨਿਸਟਰਸ ਇਧਰੋਂ ਜਾਣਗੇ ਕੈਨੇਡੀਅਨ, ਉਹ ਕੀ ਗੱਲਬਾਤ ਕਰਦੇ ਆ, ਤਾਂ ਕੀ ਟਰੰਪ ਸਾਹਿਬ ਦੇ ਜਿਹੜੇ ਕਹਿ ਲਓ ਕਿ ਮਿਜਾਜ਼ ਇਹਨਾਂ ਦਿਨਾਂ ਦੇ ਵਿੱਚ ਥੋੜੇ ਜਿਹੇ ਵਿਗੜੇ ਹੋਏ ਨੇ, ਕੀ ਉਹ ਦਰੁਸਤ ਹੁੰਦੇ ਨੇ ਤੇ ਉਸ ਤੋਂ ਬਾਅਦ ਬਿਆਨ ਉਹਨਾਂ ਦੇ ਜਿਹੜੇ ਨੇ ਤੇ ਉਹਨਾਂ ਦੀਆਂ ਟਿੱਪਣੀਆਂ ਜਿਹੜੀਆਂ ਹੁਣ ਤੱਕ ਆ ਰਹੀਆਂ ਕਿ ਉਹਨਾਂ ਦੇ ਵਿੱਚ ਕੁਝ ਬਦਲਾਅ ਆਉਂਦਾ। ਸੰਘਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਨਾਲ ਜੁੜਨ ਦੇ ਲਈ ਇਸ ਮੁੱਦੇ ਦੇ ਉੱਤੇ, ਕਿਉਂਕਿ ਇਸ ਵੇਲੇ ਇਹ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਕੈਨੇਡਾ ਤੇ ਅਮਰੀਕਨ ਸਿਆਸਤ ਦੇ ਵਿੱਚ ਵੀ ਤੇ ਕੈਨੇਡਾ ਤੇ ਅਮਰੀਕਾ ਦੇ ਲੋਕਾਂ ਦੇ ਨਾਲ ਜੁੜਿਆ ਹੋਇਆ ਇਹ ਮੁੱਦਾ, ਇਸ ਤੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰਨ ਲਈ।
ਉਹ ਸ਼ੈਰੀ, ਇੱਕ ਗੱਲ ਹੈ ਵੀ ਜਿਹੜੇ ਨਾ ਉੱਥੋਂ ਦੇ ਵੋਟਰ ਆ, ਇਹ ਲੋਕ ਵੋਟਰਾਂ ਦੀ ਹੀ ਜ਼ੁਬਾਨ ਸਮਝਦੇ, ਗਿਣਤੀ ਨੂੰ ਸਮਝਦੇ ਆ।
ਜੀ। ਹੂੰ
ਜਦੋਂ ਉਹਨਾਂ ਨੂੰ ਇਹ ਮਹਿਸੂਸ, ਇੱਕ ਮੈਂ ਉਹਨਾਂ ਦੇ ਇੱਕ ਵਿਅਕਤੀ ਦੀ ਗੱਲਬਾਤ ਪੜ੍ਹ ਰਿਹਾ ਸੀਗਾ, ਉਹਨੇ ਇਹ ਗੱਲ ਕਹੀ ਹੈ ਵੀ ਉਹ ਆਲਰੇਡੀ ਰਾਹ ਲੱਭ ਰਿਹਾ ਵੀ ਇਹ ਜਿਹੜਾ ਪੱਚੀ ਪਰਸੈਂਟ ਵਾਲਾ ਟੈਰਿਫ ਦੀ ਗੱਲ ਕੀਤੀ, ਇਹ ਤੋਂ ਕਿਵੇਂ ਪਿੱਛੇ ਹਟਿਆ ਜਾਵੇ।
ਹੂੰ ਹੂੰ ਹੂੰ
ਸੋ ਕਿਉਂਕਿ ਲੋਕੀ ਜਿਹੜੇ ਆ, ਦੁੱਖ ਤਾਂ ਉਹਨਾਂ ਨੂੰ ਹੋਣਾ ਜੀ, ਜਿਹੜੇ ਆਮ ਵੋਟਰ ਆ ਉਹਨੂੰ ਤਕਲੀਫ ਹੋਣੀ ਆ।
ਜੀ ਬਿਲਕੁਲ
ਸੋ ਇਹ ਆ ਜੀ ਗੱਲਬਾਤ। ਬਹੁਤ ਬਹੁਤ ਤੁਹਾਡਾ ਧੰਨਵਾਦ ਸ਼ੈਰੀ ਜੀ।
ਜੀ, ਸ਼ੁਕਰੀਆ ਸੰਘਾ ਜੀ। ਸੋ ਕੁਲਮੀਤ ਸਿੰਘ ਸੰਘਾ ਸਾਡੇ ਨਾਲ ਜੁੜੇ ਹੋਏ ਸੀਗੇ ਐਡਮਿੰਟਨ ਤੋਂ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ, ਕਿਉਂਕਿ ਡੈਨੀਅਲ ਸਮਿਥ ਹੋਣੀ ਵੀ ਤਾਜਪੋਸ਼ੀ ਦੇ ਵਿੱਚ ਜਾ ਰਹੇ ਨੇ ਡੋਨਲਡ ਟਰੰਪ ਸਾਹਿਬ ਦੀ, ਤੇ ਜਿਹੜੇ ਡੈਨੀਅਲ ਸਮਿਥ ਨੇ ਉਹ ਵੀ ਕਿਉਂਕਿ ਇੱਕ ਆਇਲ ਦਾ ਅਸੀਂ ਜਾਣਦੇ ਆ ਵੀ ਐਡਮਿੰਟਨ ਇੱਕ ਆਇਲ ਦਾ ਬਹੁਤ ਵੱਡਾ ਰਿਸੋਰਸ ਹੈਗਾ ਜਿਹੜਾ ਕੈਨੇਡਾ ਦੇ ਵਿੱਚ ਵੀ ਇੱਥੋਂ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਜਾਂਦਾ ਹੈ ਤੇ ਜਿਹਦਾ ਅਮਰੀਕਨਸ ਨੂੰ ਵੀ ਬਹੁਤ ਬੈਨੀਫਿਟ ਹੁੰਦਾ ਹੈ। ਹੁਣ ਇਹ ਤਮਾਮ ਗੱਲਾਂ ਨੇ ਜਿਹੜੀਆਂ ਕਿ ਅਮਰੀਕਾ ਨੂੰ ਇਸ ਦੇ ਉੱਤੇ ਗੌਰ ਕਰਨ ਦੀ ਲੋੜ ਹੈ। ਦੇਖਦੇ ਹਾਂ ਕਿ ਇਸ ਤਾਜਪੋਸ਼ੀ ਤੋਂ ਬਾਅਦ ਸਿਆਸਤ ਦੇ ਵਿੱਚ ਕੈਨੇਡਾ ਅਮਰੀਕਾ ਦੇ ਵਿੱਚ ਕਿਸ ਤਰੀਕੇ ਦਾ ਬਦਲਾਅ ਆਉਂਦਾ ਤੇ ਡੋਨਲਡ ਟਰੰਪ ਸਾਹਿਬ ਦੀ ਜਿਹੜੀ ਹੈ ਉਹ ਬੋਲੀ ਦੇ ਵਿੱਚ ਵੀ ਕੀ ਕੁਝ ਬਦਲਾਅ ਆਉਂਦੇ ਨੇ ਤੇ ਇਹ ਸਬੰਧ ਪਹਿਲਾਂ ਦੀ ਤਰ੍ਹਾਂ ਦਰੁਸਤ ਹੋ ਪਾਣਗੇ ਜਾਂ ਨਹੀਂ। ਅੱਗੇ ਦੇਖਦੇ ਹਾਂ ਅੱਜ ਦੀ ਅਹਿਮ ਸਟੋਰੀ, ਉਸ ਤੋਂ ਬਾਅਦ ਅਰਸ਼ਦੀਪ ਸਿੰਘ ਤੁਹਾਡੇ ਨਾਲ ਸਾਂਝੀਆਂ ਕਰਨਗੇ ਅੱਜ ਦੀਆਂ ਅਪਡੇਟ ਖਬਰਾਂ।